ਝੋਨੇ ਦਾ ਸੀਜ਼ਨ ਸ਼ੁਰੂ ਹੁੰਦਿਆਂ ਹੀ ਕਿਸਾਨਾਂ ਦੇ ਲਈ ਆ ਗਈ ਮਾੜੀ ਖਬਰ। ਕਿਸਾਨਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤੀਆਂ ਜਾਰੀ ਹਦਾਇਤਾਂ। ਪੋਸਾ ਚੁਤਾਲੀ ਤੇ ਹਾਈਬ੍ਰਿਡ ਬੀਜਾਂ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਲਗਾ ਦਿੱਤੀ ਪੂਰਨ ਤੌਰ ਦੇ ਉੱਤੇ ਪਾਬੰਦੀ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਉਸ ਨੂੰ ਦੇਖਦੇ ਹੋਏ ਇਹ ਬੀਜਾਂ ਦੇ ਉੱਤੇ ਮੁਕੰਮਲ ਤੌਰ ਦੇ ਉੱਤੇ ਪਾਬੰਦੀ ਲਗਾ ਦਿੱਤੀ ਆ। ਹਾਈਬ੍ਰਿਡ ਬੀਜ ਤੇ ਪੋਸਾ ਚੁਤਾਲੀ ਦੇ ਉੱਤੇ ਅਜਿਹੀ ਪਾਬੰਦੀ ਲਗਾਈ ਆ, ਜੇਕਰ ਕੋਈ ਬੀਜ ਵੇਚਦਾ ਦੁਕਾਨਦਾਰ, ਕੋਈ ਸਟੋਰ ਵਾਲਾ, ਤਾਂ ਉਸ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਹਰ ਪਾਸੇ ਕਿਹਾ ਜਾਂਦਾ ਕਿ ਪਾਣੀ ਬਚਾਓ, ਪਾਣੀ ਨੂੰ ਬਚਾਉਣ ਦੀ ਅੱਜ ਲੋੜ ਬਹੁਤ ਜ਼ਿਆਦਾ, ਕਿਉਂਕਿ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਹੇਠਾਂ ਪਹੁੰਚ ਚੁੱਕਿਆ, ਆਉਣ ਵਾਲੇ ਸਮਿਆਂ ਦੇ ਵਿੱਚ ਕਹਿੰਦੇ ਰਾਜਸਥਾਨ ਵਾਲਾ ਹਾਲ ਪੰਜਾਬ ਦੇ ਵਿੱਚ ਹੋ ਜਾਵੇਗਾ। ਹਾਲਾਂਕਿ ਪੰਜਾਬ ਪਾਣੀ ਦੇ ਤੌਰ ਤੇ, ਫਸਲਾਂ ਦੇ ਤੌਰ ਤੇ ਜਾਣਿਆ ਜਾਂਦਾ, ਕਿਉਂਕਿ ਪਾਣੀ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਕੋਈ ਘਾਟ ਨਹੀਂ ਸੀ ਪੰਜਾਬ ਦੇ ਵਿੱਚ, ਪਰ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੋ ਕਿਸਾਨ ਇਹ ਫਸਲੀ ਚੱਕਰ ਦੇ ਵਿੱਚੋਂ ਨਹੀਂ ਨਿਕਲ ਰਹੇ, ਫਸਲ ਉਹੀ ਲਗਾ ਰਹੇ ਨੇ, ਤਾਂ ਇਹਨਾਂ ਬੀਜਾਂ ਨੇ ਜਿਹੜਾ ਆ ਪਾਣੀ ਦਾ ਪੱਧਰ ਹੇਠਾਂ ਪਹੁੰਚਾ ਦਿੱਤਾ। ਇਹ ਫਸਲਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਪਾਣੀ ਸੋਖਦੀਆਂ ਨੇ, ਬਹੁਤ ਜ਼ਿਆਦਾ ਪਾਣੀ ਪੀਂਦੀਆਂ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਪੈਂਦੀ ਆ, ਇਸ ਕਰਕੇ ਪਾਣੀ ਦਾ ਪੱਧਰ ਹੇਠਾਂ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਕਈ ਵਾਰ ਗੀਤਾਂ ਦੇ ਵਿੱਚ ਵੀ ਜਿਹੜਾ ਜ਼ਿਕਰ ਕੀਤਾ ਇਸ ਦਾ, ਇੱਕ ਬਹੁਤ ਪੁਰਾਣੇ ਕਲਾਕਾਰ ਦਾ ਇੱਕ ਗੀਤ ਆ ਪ੍ਰੀਤ ਬਰਾੜ ਦਾ, ਜਿਸ ਦੇ ਵੱਲੋਂ ਕਿਹਾ ਗਿਆ ਕਿ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ। ਤਾਂ ਵਾਕਈ ਹੀ ਪਾਣੀ ਇੰਨੇ ਜ਼ਿਆਦਾ ਡੂੰਘੇ ਹੋ ਗਏ, ਜਿਹੜੇ ਹੁਣ ਕਿਸਾਨ ਨੇ ਉਹ ਇਸ ਤਰੀਕੇ ਨਾਲ ਪਰੇਸ਼ਾਨ ਹੋ ਚੁੱਕੇ, ਕਿਉਂਕਿ ਉਹਨਾਂ ਨੂੰ ਬੋਰ ਕਰਵਾਉਣੇ ਪੈਂਦੇ ਨੇ, ਲੱਖਾਂ ਰੁਪਏ ਲਾ ਕੇ ਬੋਰ ਕਰਵਾਉਣੇ ਪੈਂਦੇ ਨੇ, ਕਿਉਂਕਿ ਜਿੰਨਾ ਜ਼ਿਆਦਾ ਪੱਧਰ ਹੇਠਾਂ ਜਾਵੇਗਾ ਉਨੇ ਜ਼ਿਆਦਾ ਪਾਈਪ ਪੈਣਗੇ, ਉਨੀ ਜ਼ਿਆਦਾ ਤਾਰ ਪਵੇਗੀ, ਓਨਾ ਜ਼ਿਆਦਾ ਖਰਚਾ ਹੋਵੇਗਾ ਬੋਰ ਕਰਵਾਉਣ ਦਾ। ਤਾਂ ਇਸ ਤਰੀਕੇ ਨਾਲ ਪਾਣੀ ਵਾਕਈ ਹੀ ਡੂੰਘੇ ਹੋ ਚੁੱਕੇ ਨੇ। ਤਾਂ ਕਈ ਕਿਸਾਨ ਜਿਹੜੇ ਨੇ ਅਜਿਹੇ ਨੇ ਜੋ ਇਸ ਗੱਲ ਨੂੰ ਲੈ ਕੇ ਸੋਚਾਂ ਦੇ ਵਿੱਚ ਨੇ ਕਿ ਇੰਨੇ ਇੰਨੇ ਮਹਿੰਗੇ ਬੋਰ ਕਰਵਾਉਂਦੇ ਆ, ਫਸਲਾਂ ਨੂੰ ਪਾਣੀ ਦਿੰਦੇ ਆ, ਪਰ ਕਈ ਵਾਰ ਫਿਰ ਕੁਦਰਤ ਦੀ ਮਾਰ ਪੈ ਜਾਂਦੀ ਆ, ਪੱਕੀ ਪਕਾਈ ਫਸਲ ਜਿਹੜੀ ਮੀਂਹ ਦੇ ਨਾਲ ਖਰਾਬ ਹੋ ਜਾਂਦੀ ਆ। ਥੋੜੇ ਸਮੇਂ ਦੇ ਪਹਿਲਾਂ ਜਿਹੜਾ ਤੁਸੀਂ ਦੇਖਿਆ ਹਾਲ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਈ, ਤਾਂ ਉਸ ਵੇਲੇ ਫਸਲਾਂ ਪਾਲੀਆਂ ਪਲਾਈਆਂ ਜਿਹੜੀਆਂ ਨੇ ਉਹ ਸਾਰੀਆਂ ਬਰਬਾਦ ਹੋ ਗਈਆਂ। ਕਈ ਵਾਰ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ ਕਿਸਾਨ, ਪਈ ਪਾਈ ਫਸਲ ਜਿਹੜੀ ਮੰਡੀ ਦੇ ਵਿੱਚ ਉਹ ਵਿਕਦੀ ਨਹੀਂ, ਜਾਂ ਫਿਰ ਮੰਡੀਆਂ ਦੇ ਖਾਸ ਪ੍ਰਬੰਧ ਹੁੰਦੇ ਨੇ, ਜਿਹੜੇ ਦਾਅਵੇ ਹੁੰਦੇ ਨੇ ਕਿ ਖਾਸ ਪ੍ਰਬੰਧ ਨੇ, ਪਰ ਉਹ ਦਾਅਵੇ ਜਿਹੜੇ ਨੇ ਸਿਰਫ ਦਾਅਵੇ ਹੀ ਰਹਿ ਜਾਂਦੇ ਨੇ, ਕੋਈ ਸ਼ੈੱਡ ਨਹੀਂ ਹੁੰਦਾ, ਮੀਂਹ ਆ ਜਾਂਦਾ, ਪਈ ਫਸਲ ਜਿਹੜੀ ਮੰਡੀਆਂ ਦੇ ਵਿੱਚ ਉਹ ਰੁਲਦੀ ਹੁੰਦੀ ਆ। ਬਹੁਤ ਸਾਰੀਆਂ ਤਸਵੀਰਾਂ ਅਜਿਹੀਆਂ ਦੇਖੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਕਿਸਾਨਾਂ ਦੇ ਅਰਮਾਨ ਉਸ ਪਾਣੀ ਦੇ ਵਾਂਗ ਵਹਿ ਜਾਂਦੇ ਨੇ। ਤਾਂ ਹੁਣ ਕਿਸਾਨਾਂ ਦੇ ਲਈ ਇਹ ਮਾੜੀ ਖਬਰ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਸਾਡਾ ਫਾਇਦਾ ਹੋਵੇ। ਹਰ ਕੋਈ ਚਾਹੁੰਦਾ ਫਾਇਦਾ, ਇਕੱਲੇ ਕਿਸਾਨ ਨਹੀਂ ਆ, ਹਰ ਕੋਈ, ਭਾਵੇਂ ਕੋਈ ਦੁਕਾਨਦਾਰ ਹੈ, ਭਾਵੇਂ ਕੋਈ ਬਿਜ਼ਨਸਮੈਨ ਆ, ਹਰ ਕੋਈ ਫਾਇਦਾ ਚਾਹੁੰਦਾ, ਪਰ ਕਿਸਾਨ ਜਿਹੜਾ ਇੱਕ ਅਜਿਹਾ ਆ ਕਿ ਜੋ ਜਿਸ ਦੇ ਅੰਦਰ ਸਬਰ ਬਹੁਤ ਜ਼ਿਆਦਾ ਆ ਕਿ ਛੇ ਮਹੀਨੇ ਜਿਹੜੀ ਫਸਲ ਨੂੰ ਦੇਖਦਾ, ਛੇ ਮਹੀਨੇ ਫਸਲ ਪੱਕਦੀ ਆ, ਛੇ ਮਹੀਨੇ ਬਾਅਦ ਫਸਲ ਦੀ ਵਢਾਈ ਹੁੰਦੀ ਆ, ਫਿਰ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਜਿਹੜੇ ਕਿਸੇ ਦੇ ਪੈਸੇ ਦੇਣੇ ਲੈਣੇ ਹੁੰਦੇ ਨੇ, ਛੇ ਮਹੀਨਿਆਂ ਬਾਅਦ ਉਸ ਦਾ ਦੇਣ ਲੈਣ ਹੁੰਦਾ, ਹਿਸਾਬ ਕਿਤਾਬ ਹੁੰਦਾ। ਕਈ ਕਿਸਾਨ ਤਾਂ ਅਜਿਹੇ ਨੇ, ਛੋਟੇ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਕਿ ਜਿਹੜੇ ਕਿਸਾਨ ਆਪਣਾ ਸਾਰਾ ਰੁਜ਼ਗਾਰ ਹੁੰਦਾ ਉਹਨਾਂ ਦਾ ਖੇਤੀਬਾੜੀ ਤੇ ਨਿਰਭਰ ਹੁੰਦਾ ਆ, ਤਾਂ ਉਹ ਛੇ ਮਹੀਨਿਆਂ ਬਾਅਦ ਹੀ ਦੁਕਾਨਦਾਰਾਂ ਦਾ ਕਰਜ਼ਾ ਉਤਾਰਦੇ ਨੇ। ਕਰਿਆਨੇ ਦਾ ਕਰਜ਼ਾ, ਕਰਿਆਨੇ ਦਾ ਸਮਾਨ ਹੁੰਦਾ, ਕੋਈ ਹੋਰ ਸਮਾਨ, ਤੇ ਉਹ ਛੇ ਮਹੀਨੇ ਤੇ ਨਿਰਭਰ ਰਹਿੰਦੇ ਨੇ ਜਿਨ੍ਹਾਂ ਦੇ ਕੋਲ ਘੱਟ ਜ਼ਮੀਨ ਆ। ਤੇ ਉਹ ਅਜਿਹੇ ਦੇ ਵਿੱਚ ਫਿਰ ਬਹੁਤ ਪਰੇਸ਼ਾਨ ਨੇ ਕਿ ਸਾਡੇ ਕੋਲ ਤਾਂ ਸਿਰਫ ਇੰਨੀ ਕੁ ਜ਼ਮੀਨ ਹੈ ਕਿ ਖਰਚਾ ਵੀ ਪੂਰਾ ਨਹੀਂ ਹੁੰਦਾ। ਬਹੁਤ ਸਾਰੇ ਕਿਸਾਨ ਤਾਂ ਖੇਤੀ ਦਾ ਇਹ ਧੰਦਾ ਜਿਹੜਾ ਉਸ ਨੂੰ ਹੁਣ ਲਾਹੇਵੰਦ ਧੰਦਾ ਨਹੀਂ ਸਮਝ ਰਹੇ, ਖੇਤੀ ਦਾ ਧੰਦਾ ਜਿਹੜਾ ਆ ਉਹ ਛੱਡ ਚੁੱਕੇ ਨੇ, ਕਿਉਂਕਿ ਖਰਚੇ ਬਹੁਤ ਜ਼ਿਆਦਾ, ਰੇਹਾਂ ਸਪਰੇਹਾਂ ਬਹੁਤ ਜ਼ਿਆਦਾ ਹੋ ਗਈਆਂ, ਡੀਏਪੀ ਬਹੁਤ ਮਹਿੰਗਾ ਹੋ ਗਿਆ। ਇਸ ਕਰਕੇ ਜਿਹੜੇ ਨੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤਾਂ ਫਿਰ ਕਿਸਾਨ ਅੱਕ ਕੇ ਧਰਨੇ ਲਾਉਂਦੇ ਨੇ, ਧਰਨੇ ਲਾਉਂਦੇ ਨੇ ਕਿ ਸਾਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਵੇ। ਜਿਸ ਤਰੀਕੇ ਦੇ ਨਾਲ ਕਈ ਕਿਸਾਨ ਇਹ ਫਸਲੀ ਚੱਕਰ ਚੋਂ ਬਾਹਰ ਨਿਕਲੇ ਨੇ, ਕੋਈ ਟਮਾਟਰ ਲਗਾਉਂਦਾ, ਮਿਰਚਾਂ ਲਾਉਂਦਾ, ਕੋਈ ਹੋਰ ਫਸਲਾਂ ਲਾਉਂਦਾ ਆ, ਤਾਂ ਫਿਰ ਉਹਨਾਂ ਦੀ ਜਿਹੜੇ ਟਮਾਟਰ ਨੇ ਇੱਕ ਰੁਪਿਆ ਕਿਲੋ ਜਾਂਦੇ ਨੇ, ਦੋ ਰੁਪਏ ਕਿਲੋ ਜਾਂਦੇ ਨੇ। ਗੋਭੀ ਜਿਹੜੀ ਆ ਸੜਕਾਂ ਦੇ ਉੱਤੇ ਰੁਲਦੀ ਹੋਈ ਦੇਖੀ ਹੋਵੇਗੀ ਤੁਸੀਂ, ਬਹੁਤ ਸਾਰੇ ਕਿਸਾਨਾਂ ਨੇ ਖੜੀ ਖੜੌਤੀ ਜਿਹੜੀ ਗੋਭੀ ਵਾਹ ਦਿੱਤੀ ਆ, ਕਹਿੰਦੇ ਸਾਡਾ ਤਾਂ ਜਿਹੜਾ ਮੁੱਲ ਵੀ ਨਹੀਂ ਮੁੜਿਆ, ਸਾਡਾ ਤਾਂ ਸਾਡਾ ਤਾਂ ਖਰਚਾ ਜਿਹੜਾ ਆਇਆ ਸੀ ਉਹ ਖਰਚਾ ਵੀ ਪੂਰਾ ਨਹੀਂ ਹੋਇਆ। ਇਸ ਕਰਕੇ ਕਿਸਾਨ ਕਹਿੰਦੇ ਸਾਰੀਆਂ ਫਸਲਾਂ ਦੇ ਉੱਤੇ ਸਾਨੂੰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿੱਤੀ ਜਾਵੇ। ਇਸੇ ਮੰਗ ਨੂੰ ਲੈ ਕੇ ਕਿਸਾਨ ਪਹਿਲਾਂ ਤੇਰਾਂ ਮਹੀਨੇ ਬੈਠੇ ਸੀ, ਹੁਣ ਵੀ ਤੇਰਾਂ ਮਹੀਨੇ ਬੈਠੇ ਸੀ। ਤੇਰਾਂ ਮਹੀਨਿਆਂ ਪਹਿਲਾਂ ਬੈਠ ਕੇ ਉਹ ਖੇਤੀ ਕਾਨੂੰਨ ਜਿਹੜੇ ਲਿਆਂਦੇ ਸੀ ਕਿਸਾਨਾਂ ਦੇ ਲਈ, ਜੋ ਮਾੜੇ ਕਾਨੂੰਨ ਸੀ ਉਹ ਰੱਦ ਹੋਏ, ਪਰ ਹੁਣ ਤੇਰਾਂ ਮਹੀਨੇ ਬੈਠਣ ਤੋਂ ਬਾਅਦ ਕਿਸਾਨਾਂ ਦੀਆਂ ਗ੍ਰਿਫਤਾਰੀਆਂ, ਹੁਣ ਜਿੱਤ ਨਹੀਂ ਹੋਈ ਬਲਕਿ ਹੁਣ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਜਿਸ ਨੂੰ ਚੱਲਦੇ ਹੋਏ ਕਿਸਾਨ ਜਿਹੜੇ ਨੇ ਹੁਣ ਅੱਗੇ ਤੋਂ ਅੱਗੇ ਇੱਕ ਤੋਂ ਇੱਕ ਬਾਅਦ ਪ੍ਰੋਗਰਾਮ ਉਲੀਕ ਰਹੇ ਨੇ। ਪਰ ਇੱਧਰ ਇਸ ਵੇਲੇ ਜਿਹੜੀ ਆ ਕਿਸਾਨਾਂ ਦੀ ਫਸਲ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਕਣਕ ਜਿਹੜੀ ਆ ਉਹ ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਆ, ਕਣਕ ਦੀ ਕਟਾਈ ਹੋ ਰਹੀ ਆ, ਪਰ ਦੂਜੇ ਪਾਸੇ ਝੋਨੇ ਦੀ ਲਵਾਈ ਦੇ ਲਈ ਤਿਆਰੀਆਂ ਵੀ ਨੇ। ਪਰ ਝੋਨੇ ਦੀ ਲਵਾਈ ਤੋਂ ਪਹਿਲਾਂ ਦੋ ਜਿਹੜੇ ਨੇ ਇਹ ਪੋਸਾ ਚੁਤਾਲੀ ਤੇ ਹਾਈਬ੍ਰਿਡ ਜਿਹੜੇ ਬੀਜ ਨੇ, ਹਾਈਬ੍ਰਿਡ ਬੀਜ ਹੁੰਦੇ ਨੇ, ਉਹਨਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਪੰਜਾਬ ਸਰਕਾਰ ਨੇ ਪਾਬੰਦੀ ਲਗਾ ਦਿੱਤੀ ਹੈ। ਤਾਂ ਹੁਣ ਆਉਣ ਵਾਲੇ ਸਮਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੇਸ਼ ਦਾ ਅੰਨਦਾਤਾ ਆਪਣਾ ਜੀਵਨ ਬਸਰ ਕਰਦਾ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ।